ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤਾਂ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ।
सौगंध मुझे इस मिट्टी की, मैं देश नहीं मिटने दूंगा, मैं देश नहीं रुकने दूंगा, मैं देश नहीं झुकने दूंगा।
ਇਹ ਉਹ ਬਿਹਾਰੀ ਲੋਕ ਨੇ ਜਿਨ੍ਹਾਂ ਨੂੰ ਵੋਟਾਂ ਤੋਂ ਪਹਿਲਾਂ ਇਹਨਾਂ ਦੇ ਗਲਾਂ ਦੇ ਵਿੱਚ ਬੀਜੇਪੀ ਚਿੰਨ੍ਹ ਦੇ ਗਮਛੇ ਪਾ ਕੇ, ਚੰਗਾ ਨਲ੍ਹਾ ਕੇ ਧੁਲਾ ਕੇ, ਇਹਨਾਂ ਨੂੰ ਚੰਗੇ ਕੱਪੜੇ ਪਾ ਕੇ ਬਿਹਾਰ ਦੀਆਂ ਵੋਟਾਂ ਵਾਸਤੇ ਫ੍ਰੀ ਟ੍ਰੇਨਾਂ ਦੇ ਵਿੱਚ ਇਹਨਾਂ ਨੂੰ ਲੈ ਕੇ ਗਏ, ਫ੍ਰੀ ਬੱਸਾਂ ਦੇ ਵਿੱਚ ਇਹਨਾਂ ਦਾ ਸਫ਼ਰ ਕਰਵਾਇਆ। ਵੋਟਾਂ ਤੋਂ ਪਹਿਲਾਂ ਇਹਨਾਂ ਦੇ ਘਰਦਿਆਂ ਦੀਆਂ ਦੇ ਖਾਤੇ ਵਿੱਚ, ਜਿਹੜੀਆਂ ਔਰਤਾਂ ਸੀਆਂ ਉਹਨਾਂ ਦੇ ਖਾਤਿਆਂ ਵਿੱਚ ਦਸ ਦਸ ਹਜ਼ਾਰ ਰੁਪਈਆ ਪਾਇਆ ਗਿਆ। ਉਹ ਤੁਹਾਨੂੰ ਪਤਾ ਹੀ ਆ ਵੀ ਕਾਹਦੇ ਲਈ ਪਾਇਆ ਸੀ। ਇਹ ਉਹੀ ਬਿਹਾਰ ਦੇ ਲੋਕ ਨੇ ਜਿਹੜੇ ਪੰਜਾਬ ਦੇ, ਮਾਫ ਕਰਨਾ, ਦੇਸ਼ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਮਜ਼ਦੂਰੀ ਕਰਦੇ ਨੇ, ਕੰਮ ਕਰਦੇ ਨੇ। ਗੁਜਰਾਤ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਪੰਜਾਬ ਹੋ ਗਿਆ, ਹੋਰ ਵੀ ਕਈ ਸਟੇਟਾਂ ਦੇ ਵਿੱਚ ਜਾ ਕੇ ਜਿਹੜੇ ਕੰਮ ਕਰਦੇ ਨੇ, ਇਹ ਉਹੀ ਬਿਹਾਰ ਦੇ ਲੋਕ ਨੇ ਜਿਨ੍ਹਾਂ ਨੇ ਨਾ ਤਾਂ ਐਜੂਕੇਸ਼ਨ 'ਤੇ ਵੋਟ ਦਿੱਤੀ ਆ, ਨਾ ਬੇਰੁ ਬੇਰੁਜ਼ਗਾਰੀ ਨੂੰ ਦੇਖ ਕੇ ਵੋਟ ਦਿੱਤੀ ਆ, ਨਾ ਇਹਨਾਂ ਨੇ ਕੋਈ ਕੰਮਕਾਰ ਦੇ ਲਈ ਬਿਹਾਰ ਦੇ ਵਿੱਚ ਕਿਸੇ ਨੂੰ ਵੋਟ ਦਿੱਤੀ ਆ। ਹੁਣ ਤੁਸੀਂ ਆਹ ਫੋਟੋ ਦੇਖੋ, ਇਹ ਹੈਗਾ ਜੀ ਪ੍ਰਸ਼ਾਂਤ ਕਿਸ਼ੋਰ ਜੀ ਨੇ। ਇਹਨਾਂ ਨੇ ਗੱਲ ਕੀਤੀ, ਕਹਿੰਦਾ ਵੀ ਅਸੀਂ ਰੁਜ਼ਗਾਰ 'ਤੇ ਕੰਮ ਕਰਾਂਗੇ, ਬੇਰੁਜ਼ਗਾਰੀ ਨੂੰ ਦੂਰ ਕਰਾਂਗੇ, ਜਿਹੜਾ ਐਜੂਕੇਸ਼ਨ ਸਿਸਟਮ ਆ ਉਹਨੂੰ ਦਰੁਸਤ ਕਰਾਂਗੇ, ਚੰਗਾ ਬਣਾਵਾਂਗੇ। ਬਿਹਾਰ ਦੇ ਲੋਕਾਂ ਨੇ ਇਹਨੂੰ ਹਰਾਤਾ। ਆਹ ਮੈਡਮ ਨੇ ਜਿਹੜੇ, ਇਹਨੂੰ ਤੁਸੀਂ ਸਾਰੇ ਜਾਣਦੇ ਹੋ, ਮੈਥਿਲੀ ਠਾਕੁਰ। ਇਹਨਾਂ ਨੂੰ ਚੋਣ ਦਾ ਬਲੂ ਪ੍ਰਿੰਟ ਪੁੱਛਿਆ ਗਿਆ, ਇਹ ਮੈਡਮ ਕੁਛ ਹੋਰ ਹੀ ਦੱਸਣ ਲੱਗ ਗਏ, ਉਹ ਸਭ ਨੂੰ ਪਤਾ ਹੀ ਆ। ਇਹਨੇ ਧਰਮ ਦੀ ਰਾਜਨੀਤੀ ਕੀਤੀ, ਧਰਮ ਦੀ ਰਾਜਨੀਤੀ ਕੀਤੀ ਆ। ਇਹਨੇ ਕਹਿੰਦੀ ਵੀ ਮੈਂ ਸਿਰਫ ਇੰਨਾ ਹੀ ਕਿਹਾ ਇਹਨੇ ਵੀ ਮੈਂ ਅਲੀਪੁਰ ਨੂੰ ਦਾ ਨਾਮ ਬਦਲ ਕੇ ਆਦਰਸ਼ ਨਗਰ ਰੱਖੂੰਗੀ। ਇਹ ਜਿੱਤ ਗਈ, ਧਰਮ ਦੀ ਰਾਜਨੀਤੀ ਕੀਤੀ ਆ। ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਜਾਣਦੇ ਹੋ, ਇਹ ਬਹੁਤ ਵੱਡੇ ਪ੍ਰੋਫੈਸਰ ਨੇ ਮੈਥਾਮੈਟਿਕ ਦੇ, ਬਹੁਤ ਵੈਲ ਐਜੂਕੇਟਡ। ਬਿਹਾਰ ਦੇ ਲੋਕਾਂ ਨੂੰ ਇਹ ਵੀ ਪਸੰਦ ਨਹੀਂ ਆਏ, ਇਹਨੂੰ ਹਰਾਤਾ। ਹੁਣ ਗਨੀਮਤ ਇਹ ਆ ਕਿ ਜਿੱਤਿਆ ਕੌਣ ਆ? ਬੰਦਾ ਜਿੱਤਿਆ। ਇਹ ਉਹੀ ਬੰਦਾ ਜਿਹਦੇ ਦੋ ਤਿੰਨ ਐਮ ਐਮ ਐਸ, ਕਾਫੀ ਵੀਡੀਓ ਅਸ਼ਲੀਲ ਵਾਇਰਲ ਹੋਈਆਂ। ਇਹ ਬੰਦੇ ਨੂੰ ਬਿਹਾਰ ਦੇ ਲੋਕਾਂ ਨੇ ਜਿਤਾਇਆ।
ਹੁਣ ਗੱਲ ਇਹ ਵੀ ਆ ਰਹੀ ਹੈ ਸੁਣਨ 'ਚ ਕਿ ਕਹਿੰਦੇ ਇਹ ਬੰਦਾ ਡਿਪਟੀ ਸੀਐਮ ਵੀ ਬਣ ਸਕਦਾ ਹੈ। ਹਿਸਾਬ ਲਾ ਲਓ ਹੁਣ ਤੁਸੀਂ ਬਿਹਾਰ ਦੇ ਲੋਕਾਂ ਦੀ ਹਾਲਤ ਕੀ ਹੋਊਗੀ। ਉਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਤੇਜਸਵੀ ਯਾਦਵ ਜੀ, ਇਹ ਤੁਸੀਂ ਸਾਰੇ ਬੰਦੇ ਨੂੰ ਜਾਣਦੇ ਹੋ। ਦੱਸਿਆ ਜਾ ਰਿਹਾ ਕਿ ਜਿਹੜਾ ਤੇਜਸਵੀ ਯਾਦਵ ਆ ਨਾ, ਇਹਨੇ ਸਤਾਰਾਂ ਮਹੀਨਿਆਂ ਦੇ ਵਿੱਚ ਲਗਭਗ ਚਾਰ ਲੱਖ ਨੌਕਰੀਆਂ ਦਿੱਤੀਆਂ ਬਿਹਾਰ ਦੇ ਲੋਕਾਂ ਨੂੰ। ਇਹਨਾਂ ਨੂੰ ਕਿਸੇ ਜੋਗਾ ਨਹੀਂ ਛੱਡਿਆ ਬਿਹਾਰ ਦੇ ਲੋਕਾਂ ਨੇ। ਸਿਰਫ ਦਸ ਹਜ਼ਾਰ ਦੇ ਲਾਲਚ 'ਚ ਫ੍ਰੀ ਟ੍ਰੇਨ 'ਚ ਇਹਨੂੰ ਲੈ ਕੇ ਗਏ। ਉਹ ਚੀਜ਼ ਨੂੰ ਦੇਖ ਕੇ ਇਹਨਾਂ ਨੇ ਵੋਟ ਪਾਈ ਆ, ਧਰਮ ਨੂੰ ਦੇਖ ਕੇ ਵੋਟ ਪਾਈ ਆ। ਤੁਹਾਨੂੰ ਪਤਾ ਹੀ ਹੈ ਗੰਦੀ ਰਾਜਨੀਤੀ ਬੀਜੇਪੀ ਕਿੱਦਾਂ ਕਰਦੀ ਆ। ਹੁਣ ਇਹ ਗੁਜਰਾਤ ਦੇ ਵਿੱਚ ਲੋਹਾ ਫੈਕਟਰੀਆਂ 'ਚ ਕੰਮ ਕਰਨਗੇ, ਮਹਾਰਾਸ਼ਟਰ ਵਿੱਚ ਮਜ਼ਦੂਰੀ ਕਰਨ ਜਾ ਰਹੇ ਨੇ ਲਮਕੇ ਹੋਏ ਟ੍ਰੇਨਾਂ 'ਚ, ਤੁਹਾਨੂੰ ਦੇਖ ਲਈ ਵੀਡੀਓ। ਪੰਜਾਬ ਦੇ ਵਿੱਚ ਰੇਹੜੀਆਂ ਲਾਉਣਗੇ, ਲੋਕਾਂ ਤੋਂ ਛਿੱਤਰ ਖਾਣਗੇ, ਗਾਲਾਂ ਖਾਣਗੇ, ਝੋਨਾ ਲਾਉਣਗੇ, ਪਤਾ ਨਹੀਂ ਕੀ ਕੀ ਕਰਨਗੇ। ਹੁਣ ਪੰਜ ਸਾਲ ਇਹਨਾਂ ਦਾ ਇਹੀ ਕੁਝ ਚੱਲਣਾ ਆ। ਮੈਨੂੰ ਲੱਗਦਾ ਇਹ ਡਿਜ਼ਰਵ ਵੀ ਕਰਦੇ ਨੇ ਇਹ ਚੀਜ਼ਾਂ।